ਗੁਜਰਾਤ ਦੀ ਸਾਬਰਮਤੀ ਜੇਲ੍ਹ ਦੇ ਵਿੱਚ ਬੰਦ lawrence bishnoi ਅਤੇ ਅਮਰੀਕਾ ਤੋਂ ਕੰਮ ਕਰ ਰਿਹਾ goldy brar ਹੁਣ ਇਕੱਠੇ ਕੰਮ ਨਹੀਂ ਕਰ ਰਹੇ। ਇਸ ਦਰਾਰ ਕਾਰਨ ਗੈਂਗ ਵਾਰ ਵਰਗੀ ਸਥਿਤੀ ਪੈਦਾ ਹੋਣ ਦਾ ਡਰ ਹੈ। ਸੂਤਰਾਂ ਦਾ ਦਾਅਵਾ ਹੈ ਕਿ ਇਹ ਵਿਵਾਦ goldy brar ਦੇ lawrence bishnoi ਦੇ ਭਰਾ ਅਨਮੋਲ ਦੇ ਅਮਰੀਕਾ ਦੇ ਵਿੱਚ ਚੱਲ ਰਹੇ ਕੇਸ ਪ੍ਰਤੀ ਰਵੱਈਏ ਤੋਂ ਪੈਦਾ ਹੋਈ ਨਾਰਾਜ਼ਗੀ ਕਾਰਨ ਪੈਦਾ ਹੋਇਆ ਹੈ। ਇਹ ਦਾਅਵਾ ਏਬੀਪੀ ਨਿਊਜ਼ ਵੱਲੋਂ ਇੱਕ ਰਿਪੋਰਟ ਰਾਹੀਂ ਕੀਤਾ ਗਿਆ। ਚੈਨਲ ਵੱਲੋਂ ਕਿਹਾ ਗਿਆ ਕਿ ਉਹਨਾਂ ਦੇ ਹੱਥ ਇੱਕ ਅਜਿਹੀ ਆਡੀਓ ਲੱਗੀ ਹੈ ਜਿਸ ਤੋਂ ਇਹ ਵੱਡਾ ਖੁਲਾਸਾ ਹੋਇਆ ਹੈ। ਕੇਂਦਰੀ ਖੁਫੀਆ ਏਜੰਸੀਆਂ ਨੂੰ ਜਾਣਕਾਰੀ ਮਿਲੀ ਹੈ ਕਿ ਬਰਾੜ ਨੇ ਅਨਮੋਲ ਦੀ ਜ਼ਮਾਨਤ ਪ੍ਰਕਿਰਿਆ ਦੇ ਵਿੱਚ ਉਸ ਦੀ ਮਦਦ ਨਹੀਂ ਕੀਤੀ। ਅਨਮੋਲ ਨੂੰ ਬਾਅਦ ਦੇ ਵਿੱਚ ਰਿਹਾ ਕਰ ਦਿੱਤਾ ਗਿਆ, ਪਰ ਉਸ ਦੀ ਲੱਤ ਤੇ ਇੱਕ ਇਲੈਕਟ੍ਰੋਨਿਕ ਟਰੈਕਿੰਗ ਡਿਵਾਈਸ ਲਗਾ ਦਿੱਤਾ ਗਿਆ। ਨਵੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਪੱਚੀ ਸਾਲਾ ਅਨਮੋਲ ਨੂੰ ਅਮਰੀਕਾ ਇਮੀਗ੍ਰੇਸ਼ਨ ਅਧਿਕਾਰੀਆਂ ਨੇ ਜਾਅਲੀ ਯਾਤਰਾ ਦਸਤਾਵੇਜ਼ਾਂ ਦੀ ਵਰਤੋਂ ਕਰਨ ਦੇ ਇਲਜ਼ਾਮ ਦੇ ਵਿੱਚ ਹਿਰਾਸਤ 'ਚ ਲਿਆ। ਮਈ ਦੋ ਹਜ਼ਾਰ ਬਾਈ ਵਿੱਚ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਦੇ ਕਤਲ ਅਤੇ ਪਿਛਲੇ ਸਾਲ ਐਨਸੀਪੀ ਨੇਤਾ ਅਤੇ ਮਹਾਰਾਸ਼ਟਰ ਦੇ ਸਾਬਕਾ ਮੰਤਰੀ ਬਾਬਾ ਸਿੱਦੀਕੀ ਦੇ ਕਤਲ ਦੇ ਮਾਸਟਰਮਾਈਂਡ ਵਜੋਂ ਵੀ ਉਸ ਦਾ ਨਾਮ ਜੋੜਿਆ ਗਿਆ ਹੈ। goldy brar ਹੁਣ ਅਜ਼ਰਬਾਈਜਾਨ ਸਥਿਤ ਰੋਹਿਤ ਗੋਦਰਾ ਨਾਲ ਕੰਮ ਕਰ ਰਿਹਾ ਹੈ, ਜਦੋਂ ਕਿ lawrence bishnoi Canada ਸਥਿਤ ਨੋਨੀ ਰਾਣਾ ਨਾਲ ਜੁੜ ਗਿਆ ਹੈ। ਇਸ ਦੌਰਾਨ ਏਜੰਸੀ ਨੂੰ goldy brar ਦਾ ਇੱਕ ਵੌਇਸ ਸੁਨੇਹਾ ਮਿਲਿਆ, ਜਿਸ ਦੇ ਵਿੱਚ ਉਸਨੇ ਦੱਸਿਆ ਹੈ ਕਿ ਉਹ ਅਤੇ ਅਨਮੋਲ ਇਕੱਠੇ ਨਹੀਂ ਨੇ। ਵੌਇਸ ਸੁਨੇਹੇ ਦੇ ਵਿੱਚ ਕਿਹਾ ਗਿਆ ਹੈ ਕਿ ਹਾਂ, ਮੈਂ goldy brar ਹਾਂ, ਮੈਂ ਤੁਹਾਡੇ ਸਾਰਿਆਂ ਭਰਾਵਾਂ ਨੂੰ ਆਪਣੀਆਂ ਸ਼ੁਭਕਾਮਨਾਵਾਂ ਭੇਜਦਾ ਹਾਂ। ਪਹਿਲਾ ਸੁਨੇਹਾ ਮੇਰਾ ਹੈ। ਕੁਝ ਦਿਨ ਪਹਿਲਾਂ ਗੰਗਾ ਨਗਰ ਵਿੱਚ ਇੱਕ ਵਪਾਰੀ ਆਸ਼ੀਸ਼ ਗੁਪਤਾ ਤੇ ਹਮਲਾ ਮੇਰੇ ਅਤੇ ਰੋਹਿਤ ਗੋਦਰਾ ਭਰਾ ਦੁਆਰਾ ਕੀਤਾ ਗਿਆ ਸੀ। ਉਸ ਨੂੰ ਮਾਰਿਆ ਨਹੀਂ ਜਾਣਾ ਸੀ, ਉਸ ਨੂੰ ਸਬਕ ਸਿਖਾਇਆ ਜਾਣਾ ਸੀ, ਇਸ ਲਈ ਉਸ ਨੂੰ ਲੱਤ ਵਿੱਚ ਗੋਲੀ ਮਾਰੀ ਗਈ ਸੀ। ਜੇ ਉਹ ਸਮਝਦਾ ਹੈ ਤਾਂ ਇਹ ਠੀਕ ਹੈ, ਨਹੀਂ ਤਾਂ ਅਗਲੀ ਵਾਰ ਅਸੀਂ ਉਸਦੇ ਸਿਰ ਵਿੱਚ ਵੀ ਗੋਲੀ ਮਾਰ ਦੇਵਾਂਗੇ, ਕੋਈ ਸਮੱਸਿਆ ਨਹੀਂ। ਅਸੀਂ ਅਜਿਹੀਆਂ ਪੋਸਟਾਂ ਨਹੀਂ ਪਾਉਂਦੇ। ਅਸੀਂ ਕਤਲ ਤੋਂ ਘੱਟ ਕੁਝ ਵੀ ਪੋਸਟ ਨਹੀਂ ਕਰਦੇ ਜਦੋਂ ਤੱਕ ਕੋਈ ਹੋਰ ਕਾਰਨ ਨਾ ਹੋਵੇ। ਮੈਂ ਤੇ ਰੋਹਿਤ ਨੇ ਇਹ ਕੰਮ ਕਰਵਾਇਆ, ਪਰ ਅਨਮੋਲ Bishnoi ਦੇ ਨਾਮ ਤੇ ਖਬਰਾਂ ਅਤੇ ਸੋਸ਼ਲ ਮੀਡੀਆ ਤੇ ਇੱਕ ਝੂਠੀ ਪੋਸਟ ਵਾਇਰਲ ਹੋ ਰਹੀ ਹੈ। ਹੁਣ ਮੈਨੂੰ ਨਹੀਂ ਪਤਾ ਕਿ ਉਸਨੇ ਇਹ ਕਿਉਂ ਪੋਸਟ ਕੀਤੀ, ਸਿਰਫ ਉਹੀ ਜਾਣਦਾ ਹੈ। ਵੌਇਸ ਸੁਨੇਹੇ ਦੇ ਵਿੱਚ ਕਿਹਾ ਗਿਆ ਕਿ ਅਸੀਂ ਅਨਮੋਲ Bishnoi ਨਾਲ ਨਹੀਂ ਮਿਲਦੇ, ਅਸੀਂ ਸਾਰੇ ਭਰਾਵਾਂ ਨੂੰ ਇਹ ਗੱਲ ਸਪਸ਼ਟ ਕਰ ਰਹੇ ਹਾਂ। ਅਤੇ ਦੂਜਾ, ਪਿਛਲੇ ਕੁਝ ਦਿਨਾਂ ਵਿੱਚ ਰਾਜਸਥਾਨ ਵਿੱਚ ਕੁਝ ਅਜਿਹੀਆਂ ਖਬਰਾਂ ਚੱਲ ਰਹੀਆਂ ਨੇ ਕਿ goldy brar ਨੇ ਆਈਐਸਆਈ ਜਾਂ ਪਾਕਿਸਤਾਨ ਲਈ ਫੰਡਿੰਗ ਮੰਗੀ ਹੈ। ਮੈਂ ਖਬਰਾਂ ਵਾਲਿਆਂ ਅਤੇ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਅਜਿਹੀਆਂ ਖਬਰਾਂ ਚਲਾਉਣ ਤੋਂ ਪਹਿਲਾਂ ਕਿਸੇ ਚੀਜ਼ ਦੀ ਪੁਸ਼ਟੀ ਕਰਨ। ਬਿਨਾਂ ਕਿਸੇ ਕਾਰਨ ਕਿਸੇ ਨੂੰ ਦੇਸ਼ ਭਗਤ ਜਾਂ ਦੇਸ਼ ਦੇ ਗੱਦਾਰ ਦਾ ਸਰਟੀਫਿਕੇਟ ਨਾ ਦਿਓ, ਥੋੜ੍ਹਾ ਜਿਹਾ ਪਤਾ ਲਗਾਓ। ਮੇਰੀ ਆਵਾਜ਼ ਇਸ ਮਾਮਲੇ ਵਿੱਚ ਹੋਣੀ ਚਾਹੀਦੀ ਹੈ। ਅਸੀਂ ਜੋ ਵੀ ਕੀਤਾ ਹੈ, ਅਸੀਂ ਖੁੱਲ੍ਹ ਕੇ ਕੀਤਾ ਹੈ। ਅੱਗੇ ਉਹਨੇ ਕਿਹਾ ਕਿ ਜੇ ਅਸੀਂ ਇਹਨਾਂ ਸਾਲਾਂ ਦੇ ਵਿੱਚ ਅਜਿਹੀ ਕੋਈ ਕੰਮ ਨਹੀਂ ਕੀਤਾ ਤਾਂ ਭਵਿੱਖ ਦੇ ਵਿੱਚ ਅਸੀਂ ਕੀ ਕਰਾਂਗੇ? ਬਾਕੀ ਸਮਾਂ ਦੱਸੇਗਾ ਕਿ ਕੌਣ ਦੇਸ਼ ਭਗਤ ਹੈ ਅਤੇ ਕੌਣ ਦੇਸ਼ ਧਰੋਹੀ। ਪੰਜਾਬ ਭਾਰਤ ਦਾ ਹਿੱਸਾ ਹੈ, ਅਸੀਂ ਕਦੇ ਵੀ ਦੇਸ਼ ਦੇ ਵਿਰੁੱਧ ਨਹੀਂ ਜਾਵਾਂਗੇ। ਅਸੀਂ ਗੱਦਾਰ ਨਹੀਂ ਹਾਂ, ਠੀਕ ਹੈ। ਜੋ ਵੀ ਸਾਡਾ ਦੁਸ਼ਮਣ ਹੈ, ਚਾਹੇ ਉਹ ਮੰਤਰੀ ਹੋਵੇ ਜਾਂ ਪੁਲਿਸ ਵਾਲਾ, ਅਸੀਂ ਉਹਨਾਂ ਨਾਲ ਨਹੀਂ ਮਿਲਦੇ। ਇਸ ਦਰਾਰ ਨੂੰ ਲੈ ਕੇ ਅਟਕਲਾਂ ਤੇਜ਼ ਹੋ ਗਈਆਂ ਨੇ। ਹਾਲਾਂਕਿ Punjab Diaries ਨਾ ਹੀ ਆਡੀਓ ਦੀ ਪੁਸ਼ਟੀ ਕਰਦਾ ਹੈ ਅਤੇ ਨਾ ਹੀ ਇਸ ਖਬਰ ਦੀ ਪੁਸ਼ਟੀ ਕਰਦਾ ਹੈ।